ਹੈਲੋ ਗਾਇਸ, ਕੀ ਹਾਲ ਚਾਲ? I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਇਹ ਆਪਣਾ ਫਸਟ vlog ਆ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ video ਜ਼ਰੂਰ ਲਾਈਕ ਕਰਿਓ ਤੇ ਸ਼ੇਅਰ ਕਰਿਓ। ਤੇ ਆਪਾਂ ਅੱਜ ਪਹਿਲੇ ਦਿਨ vlog ਦੀ ਸ਼ੁਰੂਆਤ ਕਰ ਰਹੇ ਹਾਂ ਰਣੀਕੇ ਮੰਦਿਰ ਤੋਂ। ਤੇ ਬਹੁਤਿਆਂ ਜਣਿਆਂ ਨੂੰ ਪਤਾ ਹੋਊਗਾ, ਬਹੁਤ ਪ੍ਰਸਿੱਧ ਮੰਦਿਰ ਆ ਰਣੀਕੇ ਮੰਦਿਰ। ਮੇਲਾ ਬਹੁਤ ਭਰਦਾ ਹੈਗਾ ਸ਼ਿਵਰਾਤਰੀ ਵਾਲੇ ਦਿਨ, ਮਹਾ ਸ਼ਿਵਰਾਤਰੀ ਵਾਲੇ ਦਿਨ। ਤੇ ਤੁਹਾਨੂੰ ਲੈ ਕੇ ਚੱਲਦੇ ਹਾਂ। ਤੇ ਪਹਿਲਾਂ ਆਪਾਂ ਉਸ ਤੋਂ ਪਹਿਲਾਂ ਪਿੰਡ ਕਾਂਝਲਾ ਆਪਾਂ ਡੇਰਾ ਬਾਬਾ ਜਗਤ ਸਿੰਘ ਜੀ ਜੱਗਾ, ਤੁਹਾਨੂੰ ਉੱਥੇ ਲੈ ਕੇ ਚੱਲਦੇ ਹਾਂ। ਤੇ ਇਸ ਤੋਂ ਬਾਅਦ ਫੇਰ ਆਪਾਂ ਚੱਲਦੇ ਹਾਂ ਰਣੀਕੇ। ਗੇਟ ਲਵੇ ਪਹੁੰਚ ਚੁੱਕੇ ਹਾਂ ਔਰ ਐਂਟਰੀ ਹੁੰਦੀ ਹੈ, ਦੇਖ ਸਕਦੇ ਹੋ। ਪਹੁੰਚ ਚੁੱਕੇ ਆਪਾਂ ਮੇਨ ਗੇਟ ਤੇ। ਚਲੋ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਹਾਂਜੀ, ਆਪਾਂ ਬਾਬੇ ਨੇ ਮੱਥਾ ਟੇਕਣ ਤੋਂ ਬਾਅਦ ਹੁਣ ਆਪਾਂ ਚੱਲ ਪਿਆ ਰਣੀਕੇ ਨੂੰ। ਤੇ ਆਪਾਂ ਹਸਨਪੁਰ ਵਿੱਚ ਦੀ ਹੋ ਕੇ ਤੇ ਫੇਰ ਆਪਾਂ ਪਹੁੰਚਦੇ ਹਾਂ ਰਣੀਕੇ। ਆ ਵੀ ਮੰਦਿਰ ਬਹੁਤ ਪ੍ਰਸਿੱਧ ਮੰਦਿਰ ਆ ਆਪਣੇ ਹਸਨਪੁਰ, ਪ੍ਰਾਚੀਨ ਮੰਦਿਰ ਆ ਪੂਰਾ। ਤੇ ਦੇਖ ਸਕਦੇ ਹੋ, ਤੇ ਗਊਸ਼ਾਲਾ ਵੀ ਉਰੇ। ਤੇ ਪਿਛਲੀ ਸਾਈਡ ਬੈਕਗ੍ਰਾਉਂਡ ਤੇ ਆ ਗਈ ਆਪਣੀ ਗਊਸ਼ਾਲਾ। ਆ ਗਊਸ਼ਾਲਾ ਆ ਗਈ ਨਾਲ ਨਾਲ। ਪਰ ਇਹ ਮੌਂਕੀ ਵੀ ਬਹੁਤ ਜ਼ਿਆਦਾ ਹੁੰਦੇ ਆ ਕਈ ਵਾਰ, ਤੇ ਹੁਣ ਗਰਮੀ ਜ਼ਿਆਦਾ ਪੈ ਰਹੀ ਹੈ ਤਾਂ ਇਸ ਕਰਕੇ ਕੋਈ ਦਿਖ ਨਹੀਂ ਰਹੇ। ਲਓ ਜੀ, ਆਪਾਂ ਆ ਗਏ ਨਹਿਰ ਤੇ। ਦੇਖ ਸਕਦੇ ਹੋ ਨਹਿਰ, ਪਾਣੀ ਬਹੁਤ ਘੱਟ ਆ, ਬੰਦ ਕਰ ਰੱਖਿਆ ਮੈਨੂੰ ਲੱਗਦਾ। ਤੇ ਦੇਖੋ ਮੂਹਰੇ ਰਣੀਕੇ ਮੰਦਿਰ। ਲਓ ਜੀ, ਆਪਾਂ ਐਂਟਰੀ ਕਰ ਚੁੱਕੇ ਹਾਂ, ਦੇਖ ਸਕਦੇ ਹੋ ਤੁਸੀਂ। ਤੇ ਆਹ ਲੰਗਰ ਵਗੈਰਾ ਭਰੇ ਪਏ ਹੁੰਦੇ ਆ ਉਦੋਂ ਮੇਲੇ ਵੇਲੇ, ਬਹੁਤ ਸਮਝ ਨਹੀਂ ਲੱਗਦੀ ਹੁੰਦੀ ਉਦੋਂ ਵੀ ਕਿਹੜੀ ਜਗ੍ਹਾ ਕਿੱਥੇ ਹੈ। ਇਸ ਤੋਂ ਬਾਅਦ ਇੱਧਰ ਦੀ ਜਾਣਾ ਪਊਗਾ ਸ਼ਾਇਦ, ਉੱਧਰਲਾ ਗੇਟ ਤਾਂ ਬੰਦ ਹੈ। ਬਾਬਾ ਜਵਾਕਾਂ ਨੂੰ ਕੁੱਟੀ ਜਾਂਦਾ ਮੈਨੂੰ ਲੱਗਦਾ ਡੰਡੇ ਨਾਲ। ਆਹ ਲੰਗਰ ਆ ਗਿਆ ਤੇ ਦੇਖ ਸਕਦੇ ਹੋ ਵਿਊ ਤੁਸੀਂ। ਤੇ ਮੱਥਾ ਆਪਾਂ ਟੇਕ ਆਏ, ਅੰਦਰ video ਨਹੀਂ ਬਣਾਈ, ਕਈ ਵਾਰ ਅੰਦਰ ਟੋਕ ਦਿੰਦੇ video ਨੂੰ। ਤੇ ਬਾਕੀ ਮੈਂ ਮੌਂਕੀ ਦਿਖਾਉਣ ਲਈ ਰੁਕਿਆ ਤੁਹਾਨੂੰ। ਤੇ ਇੱਧਰ ਦੇਖੋ, ਸਾਰੇ ਮੰਦਿਰ ਤੇ ਇਕੱਠੇ ਹੁੰਦੇ ਆ ਜਦੋਂ ਆਉਂਦੇ ਆ।
ਤੇ ਉਹ ਉਧਰ ਸਾਰੇ ਇੱਕ ਬਹੁਤ ਬਹੁਤ ਸਾਰੇ ਸੀ ਪਿੱਛੇ ਤੇ, ਪਰ ਮੈਂ video ਨਹੀਂ ਬਣਾਈ ਹੈਗੀ। ਤੇ ਤੁਹਾਨੂੰ ਪਤਾ ਕਈ ਵਾਰ video ਕਿਤੇ ਅਲਾਉਡ ਨਹੀਂ ਹੁੰਦੀ, ਤਾਂ ਕਰਕੇ ਨਹੀਂ ਬਣਾਈ। ਤੇ ਕਈ ਵਾਰ ਕੋਈ ਟੋਕ ਦਿੰਦਾ, ਫਿਰ ਤੁਹਾਨੂੰ ਪਤਾ ਗਾਲਾਂ ਪੈ ਜਾਂਦੀਆਂ, ਤਾਂ ਕਰਕੇ video ਨਹੀਂ ਬਣਾਈ ਆਪਾਂ, ਕਿਉਂਕਿ ਮੈਂ ਉਰੇ ਸੇਵਾ 'ਚ ਲਾਈ ਹੋਈ ਸੀ ਡਿਊਟੀ, ਉਦੋਂ ਵੀ ਟੋਕ ਦਿੱਤਾ ਤੇ ਕਈ ਜਣਿਆਂ ਨੇ ਕਹਿੰਦੇ ਵੀ video ਨਾ ਬਣਾ। ਮੈਂ ਉੱਤੇ ਸੇਵਾ ਤੇ ਲਾਈ ਹੋਈ ਸੀ ਡਿਊਟੀ, ਉੱਤੇ ਆਪਾਂ ਜਿੱਥੇ ਮਤਲਬ ਵੀ ਸ਼ਿਵਲਿੰਗ ਨੂੰ ਪਾਣੀ ਚੜਾਉਣੇ ਆ, ਮੈਂ video ਬਣਾ ਲੈਂਦਾ ਕਈ ਵਾਰ ਤਾਂ ਮੇਰੇ ਗਾਲਾਂ ਪੈਂਦੀਆਂ, ਕਹਿੰਦੇ video ਨਾ ਬਣਾ, ਤਾਂ ਕਰਕੇ ਆਪਾਂ ਅੰਦਰ ਨਹੀਂ ਲਿੱਤਾ ਪੰਗਾ। ਹਾਂਜੀ, ਆਪਣੇ vlog ਘੁੰਮਣ ਫਿਰਨ ਵਾਲੇ ਆਇਆ ਕਰਨਗੇ, ਆਪਣੇ vlog ਦੂਜੇ ਲੋਟ ਨਹੀਂ ਆਇਆ ਕਰਦੇ। ਘਰੇ ਬਹਿ ਕੇ ਜੇ ਆਪਾਂ ਘੁੰਮਿਆ ਫਿਰੀ ਕਰਾਂਗੇ। ਤੇ ਆਪਾਂ ਹੁਣ ਥੋੜ੍ਹੇ ਕੁ ਟਾਈਮ ਨੂੰ ਮਣੀਕਰਨ ਵੀ ਜਾਣਾ, ਮਣੀਕਰਨ ਦੇ vlog ਆਉਣਗੇ। ਤੇ ਜਿੱਥੇ ਵੀ ਜਾਵਾਂਗੇ ਆਪਾਂ, ਬਸ ਤੁਸੀਂ ਸਪੋਰਟ ਕਰਿਓ, ਆਪਾਂ vlog ਪਾਇਆ ਕਰਾਂਗੇ। ਤੇ ਬਾਕੀ ਤੁਸੀਂ ਫਿਰ ਸਾਨੂੰ ਕਮੈਂਟਾਂ 'ਚ ਦੱਸਿਆ ਕਰੋ, ਅਸੀਂ ਉੱਥੇ ਵੀ ਜ਼ਰੂਰ ਜਾਇਆ ਕਰਾਂਗੇ। ਹਾਂਜੀ, ਆਪਣੇ vlog ਦੀ ਹੁੰਦੀ ਹੈ ਸਮਾਪਤੀ ਅੱਜ, ਤੇ ਹੁਣ ਮਿਲਦੇ ਆਪਾਂ ਅਗਲੇ vlog 'ਚ। ਆਪਣੇ vlog ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।